ਨਿਸ਼ਾਨ ਸਾਹਿਬ ਤੇ ਸੁਰਮਈ ਨੀਲੇ ਰੰਗ ਦੇ ਪੋਸ਼ਾਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਹੋੜਿਆ ਤਸਵੀਰਾਂ ਨੇ ਅਜਨਾਲਾ ਦੇ ਗੁਰਦੁਆਰਾ ਸਿੰਘ ਸਭਾ ਕਾਲਿਆ ਵਾਲੇ ਖੂਦੀਆਂ ਗੁਰਦੁਆਰਾ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਫੈਸਲੇ ਦਾ ਸਵਾਗਤ ਕੀਤਾ ਹੈ ਕਿ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਕੀਤੇ ਗਏ ਨੇ ਸਿੰਘ ਸਹਿਬਾਨਾਂ ਦੇ ਵੱਲੋਂ ਕਿ ਜਿੰਨੇ ਵੀ ਗੁਰੂ ਘਰ ਦੇ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਕੇਸਰੀ ਨਿਸ਼ਾਨ ਸਾਹਿਬ ਝੁਲਦੇ ਸਨ ਨishan sahib ਦੇ ਉੱਪਰ ਚੋਲੇ ਪਹਿਨਾਏ ਜਾਂਦੇ ਸਨ ਸੋ ਸਿੰਘ ਸਹਿਬਾਨਾਂ ਦੇ ਵੱਲੋਂ ਜਾਰੀ ਕੀਤੇ ਹੁਕਮ ਦੇ ਅਨੁਸਾਰ ਅੱਜ ਗੁਰਦੁਆਰਾ ਸਿੰਘ ਸਭਾ ਕਾਲਿਆਂ ਵਾਲਾ ਖੂਬ ਵਿਖੇ ਸਮੂੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਬਿਲਕੁਲ ਇੱਕ ਮਤ ਹੋ ਕੇ ਅਸੀਂ ਗੁਰਦੁਆਰਾ ਸਾਹਿਬ ਦੇ ਨishan ਸਾਹਿਬ ਦੇ ਜੋ ਰੰਗ ਨੇ ਉਹ ਚੇਂਜ ਕੀਤੇ ਨੇ ਤੇ ਅੱਜ ਸੇਵਾਦਾਰਾਂ ਦੇ ਵੱਲੋਂ سرمਈ ਨੀਲਾ ਰੰਗ ਦਾ ਜੋ ਚੋਲਾ ਸਾਹਿਬ ਹੈ ਉਸ ਦੀ ਸੇਵਾ ਚੱਲ ਰਹੀ ਹੈ ਸੋ ਜਦੋਂ ਆਪਾਂ ਇਤਿਹਾਸ ਨੂੰ ਵਾਜਦੇ ਹਾਂ ਤੇ ਉਹਦੇ ਵਿੱਚ ਵੀ ਸਾਨੂੰ ਇਹ ਪਤਾ ਲੱਗਦਾ ਇਹ ਉਪਜੇ ਸਿੰਘ ਭੁਜੰਗੀ ਐ ਨੀਲੰਬਰ ਧਾਰਾ ਹੋਸੀ ਕਾਬਜ ਖਾਲਸਾ ਜਦ ਹੋਸੀ ਨੀਲਾ ਰੰਗ ਇਸ ਤਰ੍ਹਾਂ ਦੇ ਸਾਨੂੰ ਪ੍ਰਮਾਣ ਮਿਲਦੇ ਨੇ ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ ਰੰਗ ਜਦੋਂ ਆਪਾਂ ਇਤਿਹਾਸ ਨੂੰ ਵਿਸ਼ੋਕੜ ਦੇ ਵਿੱਚ ਵੀ ਜਾਵਾਂਗੇ ਤੇ ਗੁਰੂ ਅਮਰਦਾਸ ਸੱਚੇ ਪਾਸ਼ਾ ਸਮੇ ਚਿੱਟੇ ਰੰਗ ਦੇ ਨਿਸ਼ਾਨ ਸਾਹਿਬ ਦੀ ਵਰਤੋਂ ਕੀਤੀ ਗਈ ਤਾਂ ਗੁਰੂ ਹਰਗੋਬਿੰਦ ਮਹਾਰਾਜ ਨੇ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਚੁਲਾਈ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਚੁਲਾਈ ਜਦੋਂ ਆਪਾਂ ਨੇ ਅੰਗ ਸਿੰਘਾ ਦਾ ਬਾਣਾ ਵੇਖਦੇ ਆ ਉਹ ਵੀ ਨੀਲਾ ਬਾਣਾ ਹੀ ਪਹਿਨਦੇ ਨੇ ਇਸ ਤਰ੍ਹਾਂ ਸਾਨੂੰ ਬੜੇ ਇਤਿਹਾਸਕ ਸਰੋਤਾਂ ਦੇ ਵਿੱਚੋਂ ਬੜਾ ਪੁਖਤਾ ਪਰਮਾਣ ਮਿਲਦੇ ਨੇ ਤੇ ਉਹਨਾਂ ਪਰਮਾਣਾਂ ਨੂੰ ਵੇਖਦੇ ਹੋਏ ਸਿੰਘ ਸਹਿਬਾਨਾ ਨੇ ਹੁਕਮ ਜਾਰੀ ਕੀਤੇ ਨੇ ਆ ਕੁਝ ਸਿੱਖ ਸੰਗਤਾਂ ਕਹਿ ਰਹੀਆਂ ਨੇ ਕਿ ਰੰਗਾਂ ਦੇ ਵਿੱਚ ਕੀ ਆ ਰੰਗਾਂ ਦੇ ਵਿੱਚ ਉਲਝਾਉਣਾ ਨਹੀਂ ਚਾਹੀਦਾ ਕੌਮ ਨੂੰ ਰੰਗ ਦੇ ਵਿੱਚ ਉਲਝਾਉਣ ਦੀ ਕੋਈ ਗੱਲ ਨਹੀਂ ਹੈ ਪਰ ਜੋ ਸਾਡੇ ਕੋਲ ਇਤਿਹਾਸ ਹੈ ਸਾਡਾ ਪੁਖਤਾ ਇਤਿਹਾਸ ਹੈ ਜਿਹੋ ਦੇ ਮੁਤਾਬਕ ਸੇ ਚੱਲੀਏ ਤੇ ਸਿੱਖ ਕੌਮ ਦੀ ਹੋਰ ਵੀ ਚੰਗੀ ਅਗਵਾਈ ਹੋ ਸਕਦੀ ਹੈ ਇਸ ਕਰਕੇ ਜੋ ਵੀ ਫੈਸਲਾ ਆਇਆ ਉਹਦਾ ਅਸੀਂ ਭਰਵਾ ਸਵਾਗਤ ਕਰਦੇ ਆਂ ਦਰਸਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਸਾਰੀਆਂ ਗੁਰਦੁਆਰਾ ਕਮੇਟੀਆਂ ਸਿੰਘ ਸਭਾਵਾਂ ਤੇ ਸਿੱਖ ਜਥੇਬੰਦੀਆਂ ਦੇ ਨਾਂ ਤੇ ਇੱਕ ਚਿੱਠੀ ਜਾਰੀ ਕੀਤੀ ਜਿਸ ਤਰ੍ਹਾਂ ਹੀ ਕਿਹਾ ਗਿਆ ਕਿ ਗੁਰਦੁਆਰਿਆਂ 'ਚ ਲੱਗੇ ਨਿਸ਼ਾਨ ਸਾਹਿਬ سرمਈ ਨੀਲੇ ਜਾਂ ਬਸੰਤੀ ਪੀਲੇ ਰੰਗ ਦੇ ਹੋਣਗੇ ਬੀਤੀ 15 ਜੁਲਾਈ ਨੂੰ ਪੰਜ ਸਿੰਘ ਸਾਈਬਾਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਮੀਟਿੰਗ ਦੌਰਾਨ ਨਿਸ਼ਾਨ ਸਾਹਿਬ ਦੇ ਰੰਗਾਂ ਨੂੰ ਲੈ ਕੇ ਉਲਝਣ ਦੇ ਸੰਬੰਧ ਚ ਮਤਾ ਪਾਸ ਕੀਤਾ ਗਿਆ ਸੀ ਅੰਮ੍ਰਿਤਸਰ ਤੋਂ ਪੰਜਾਬ ਤੱਕ ਦੇ ਲਈ ਇਹ ਖਬਰ ਭੇਜੀ ਹੈ ਅਮਿਤ ਸ਼ਰਮਾਨੀ ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ ਪੰਜਾਬ ਤੱਕ